ਅੱਜ ਜਿਵੇਂ ਅਕਾਲੀ ਦਲ ਦੀ ਮੀਟਿੰਗ ਚੱਲ ਰਹੀ ਆ ਮੈਂ ਦੇਖ ਰਿਆ ਸੀ ਮੈਂ ਸਾਰਿਆਂ ਨੂੰ ਇਹ ਕਹਿਣਾ ਚਾਹਨਾ ਖਾਸ ਤੌਰ ਸੁਖਵੀਰ ਸਿੰਘ ਬਾਦਲ ਜਿਹੜੇ ਪ੍ਰਧਾਨ ਨੇ ਵੀ ਕਿਵੇਂ ਇਹ ਲੋਕ ਗਮਰਾਹ ਕਰਦੇ ਆ ਇੱਕ ਪਾਸੇ ਤਾਂ ਇਹ 4 ਦਿਨ ਪਹਿਲਾਂ 4 ਦਿਨ ਪਹਿਲਾਂ ਜੀਕੇ ਸਾਹਿਬ ਨੂੰ ਇਹਨਾਂ ਨੇ ਜੁਆਇਨ ਕਰਾਇਆ ਤੇ ਉੱਥੇ ਜੁਆਇਨ ਕਿਸ ਗੱਲ ਤੇ ਕਰ ਰਹੇ ਆ ਜਕਰਾਰੇ ਆ ਬੰਦੀ ਸਿੱਖ ਜਿਹਨੂੰ ਇਹ ਬੰਦੀ ਸਿੱਖ ਕਹਿੰਦੇ ਆ ਚੋਲ ਡਾਕੂ ਮੈਂ ਤਾਂ ਉਹਨੂੰ ਲਟੇਰੇ ਕਹਣਾ ਤੇ ਉੱਥੇ ਹੀ ਜੁਆਇਨ ਕਰਉਣ ਤੋਂ ਸੁਖਵੀਰ ਸਿੰਘ ਬਾਦਲ ਤੋਂ ਪਹਿਲਾਂ ਇਹਨਾਂ ਦੇ ਜਿਹੜੇ 2 ਨੰਬਰ ਦੇ ਲੀਡਰ ਨੇ ਅਕਾਲੀ ਦਲ 'ਚ 2 ਨੰਬਰ ਤੇ ਨੇ ਭੁੰਦੜ ਸਾਹਿਬ ਉਹ ਸੁਖਵੀਰ ਸਿੰਘ ਬਾਦਲ ਤੋਂ ਪਹਿਲਾਂ ਬੋਲਦੇ ਆ ਆ ਸੁਣੋ ਕੀ ਬੋਲ ਰਿਹਾ ਹਾਂ ਸੁ ਧਿਆਨ ਨਾਲ ਮੈਂ ਵੀਡੀਓ ਵੀ ਪੋਸਟ ਕਰੂੰਗਾ ਇਹ ਆ ਸੁਣੇ ਹੋੜੀ ਰਹੇ ਨੇ ਸਰਪ੍ਰਕਾਸ਼ ਸਿੰਘ ਬਾਦਲ ਤੋਂ ਥੋੜਾ ਸਾਹਮਣੇ ਇਧਰ ਅਮੀਨਾ ਮੰਗਦੇ ਫੈਸਲੇ ਸੀ ਰੋਜ਼ ਬੋੜੀਆਂ ਦਾ ਹੁੰਦਾ ਸੀ ਸਾਨੂੰ ਕਿ ਕਿਸ ਵੇਲੇ ਕੀ ਹੋ ਜਾਣਾ ਸਾਰੇ ਲੀਡਰਾਂ ਤੇ ਕੋਈ ਚੱਲੀ ਵਾਰੀ ਵਾਰੀ ਤੋਹਰਾ ਸਾਹਿਬ ਤੇ ਚੱਲੇ ਤਰਪੰਦੀ ਸਾਹਿਬ ਤੇ ਚੱਲੀ ਸੰਤ ਜੀ ਚਲੇ ਗਏ ਬਾਦਲ ਸਾਹਿਬ ਅਸੀਂ ਬਚ ਗਏ ਮੇਰੇ ਤੇ ਚੱਲੀ ਸੀ ਬਾਦਲ ਸਾਹਿਬ ਤੇ ਪੁਜਰ ਤੇ ਉਧਰ ਚੱਲ ਨਹੀਂ ਸੀ ਗਏ ਜੀ ਉੱਥੇ ਇਸ ਕਰਕੇ ਉਹ ਜਦ ਬਾਦਾਂ ਦੇਖਿਆ ਅੱਜ ਤੇ ਸਿਰਫ ਆਪਾਂ ਨੂੰ ਤੋੜ-ਫੋੜ ਹੀ ਕਰ ਸਕਦਾ ਤੇ ਤੋੜ-ਫੋੜ ਚ ਇਹ ਗੱਲ ਸੁਣ ਲਓ ਇਹ ਕਹਿ ਰਿਹਾ ਬਈ ਉਸ ਵੇਲੇ ਅਸੀਂ ਅਤਵਾਦੀਆਂ ਦੇ ਵੇਲੇ ਜੋਨਦੂ ਦੀ ਰਾਜੂਆ ਨੇ ਉਹਨਾਂ ਦੀ ਗੱਲ ਕਰਦੇ ਆ ਜਾਂ ਹੋਰ ਅਤਵਾਦੀਆਂ ਦੀ ਗੱਲ ਕਰਦੇ ਆ ਵੀ ਉਸ ਵੇਲੇ ਬਾਦਲ ਸਾਹਿਬ ਤਾਂ ਬਚ ਗਏ ਕੋਈ ਬਾਦਲ ਸਾਹਿਬ ਤਾਂ ਸ਼ਿਦਾਨ ਸੀ ਉਹਨਾਂ ਨੂੰ ਪਤਾ ਹੁੰਦਾ ਸੀ ਉਹ ਪ੍ਰੋਗਰਾਮ ਮਿਸ ਕਰ ਜਾਂਦੇ ਸੀ ਜਾਣਦੇ ਨਹੀਂ ਸੀ ਇਹਨਾਂ ਨੇ ਆਪ ਹੀ ਕਿਹਾ ਵੀ ਉਹ ਗਏ ਨਹੀਂ ਭੁੰਦਰ ਸਾਹਿਬ ਕਹਿੰਦੇ ਮੇਰੇ ਤੇ ਗੋਲੀ ਚੱਲੀ ਤੋੜਾ ਸਾਹਿਬ ਤੇ ਗੋਲੀ ਚੱਲੀ ਉਦੋਂ ਬਾਅਦ ਜਿਹੜੇ ਸੰਤ ਲੰਗੋਵਾਲ ਸਾਹਿਬ ਦੀ ਗੱਲ ਕੀਤੀ ਕਹਿੰਦੇ ਸੰਤ ਸੱਤ ਚਲੇ ਗਏ ਤਲਵੰਡੀ ਸਾਹਿਬ ਤੇ ਗੋਲੀ ਚੱਲੀ ਵੀ ਸਭ ਤੇ ਸਾਨੂੰ ਗੋਲੀਆਂ ਸਾਨੂੰ ਡਰ ਹੁੰਦਾ ਸੀ ਉਦੋਂ ਮਾਰਨ ਦਾ ਉਹ ਕੌਣ ਸੀ ਜੀ ਇਹ ਦੱਸਣ ਕਲੀਅਰ ਕਰਨ ਅੱਜ ਇਹ ਮੀਟਿੰਗ ਚੱਲ ਰਹੀ ਹੈ ਅਕਾਲੀ ਦਲ ਦੀ ਸਤਕਾਰਯੋਗ ਮੀਡੀਆ ਸਾਰਾ ਇਹ ਜਵਾਬ ਮੰਗੇ ਜਦੋਂ ਬਾਹਰ ਆਉਣਗੇ ਵੀ ਇਹ ਭੁੰਦਰ ਸਾਹਿਬ ਕਿਉਂਕਿ ਅੱਜ ਵੀ ਨਾਲ ਬੈਠੇ ਨੇ ਕੁਰਸੀ ਤੇ ਤੇ ਇੱਕ ਪਾਸੇ ਇਹ ਜੁਆਇਨਿੰਗ ਅਕਾਲੀ ਦਲ ਇਸ ਕਰਕੇ ਕਹਿ ਰਿਹਾ ਹੈ ਵੀ ਬੰਦੀ ਸਿੱਖ ਅੱਤਵਾਦੀ ਅਸੀਂ ਛਡਾਉਣੇ ਆ ਮੇਰਾ ਕਹਿਣ ਦਾ ਮਤਲਬ ਇਹ ਉਹ ਲੋਕ ਨੇ ਜਦੋਂ ਇਹ ਜਿਹਕੇ ਸਾਨੂੰ ਮਾਰਿਆ ਜਾਂਦਾ ਸੀ ਉਹਦੇ ਭੋਗ ਤੇ ਬਾਦਲ ਸਾਹਿਬ ਉਹਨੂੰ ਸ਼ਹੀਦ ਕੀ ਹੁੰਦੇ ਸੀ ਉਦੋਂ ਅਗਲੇ ਦਿਨ ਜਿਹਨੇ ਮਾਰਿਆ ਹੁੰਦਾ ਸੀ ਉਹਦੇ ਭੋਗ ਤੇ ਜਾ ਕੇ ਉਹਨੂੰ ਸ਼ਹੀਦ ਕੀ ਹੁੰਦੇ ਸੀ ਮੈਂ ਤੁਹਾਨੂੰ ਅੱਗੇ ਧਾਰਨ ਕਹੀ ਦਿੱਤੇ ਭਾਈ ਸ਼ਮਿੰਦਰ ਸਿੰਘ ਉਹਨਾਂ ਦੇ ਹੋਰਾਂ ਦੇ ਅੱਜ ਗੱਲ ਇਹ ਸਪਸ਼ਟ ਹੁੰਦੀ ਆ ਹੁਣ ਲੋਕੋ ਇਹ ਐਨੇ ਬਹਿਰੂਪੀਏ ਤੁਸੀਂ ਦੱਸੋ ਇਹਨਾਂ ਦਾ ਕਰੋਗੇ ਕੀ ਇੱਥੇ ਆ ਕੇ ਕਹਿੰਦੇ ਅਜੀ ਇਹ ਜਾਂ ਪਾਰਲੀਮੈਂਟ ਚ ਕਹਿੰਦੀ ਆ ਬੀਬੀ ਹਰ ਸਿਮਰਤ ਕੌਰ ਅਸੀਂ ਸਿੱਖਾਂ ਦੀ ਲੜਾਈ ਲੜ ਰਹੇ ਆ ਜੀ ਜਿਹੜੇ ਅੱਤਵਾਦੀਆਂ ਦੀ ਲੜਾਈ ਲੜ ਰਹੇ ਆ ਆ ਦੇਖੋ ਸੁਖਬੀਰ ਸਿੰਘ ਬਾਦਲ ਦੇ ਨਾਲ ਬੈਠ ਕੇ ਇਹ ਗੱਲ ਸਰਬੀਰ ਸਿੰਘ ਨੂੰ ਦੱਸੀ ਜਾ ਰਹੀ ਆ ਤੇ ਉਹ ਗੁੰੰਗਾ ਬਣ ਕੇ ਸੁਣ ਰਿਹਾ ਤੇ ਕਿਉਂ ਕਿਉਂਕਿ ਡਰੇ ਆ ਹੋਇਆ ਸੋਚਦੇ ਆ ਵੀ ਲੋਕ ਯਾਰ ਲੋਕ ਉਹ ਬਾਦਲ ਸਾਹਿਬ ਉਹ ਪੁਰਾਣੀਆਂ ਗੱਲਾਂ ਕਰਦੇ ਹੋ ਤੁਸੀਂ ਲੋਕ ਸਭ ਸੁਣਦੇ ਆ ਦੇਖਦੇ ਆ ਹੁਣ ਤੁਸੀਂ ਕੀ ਬੋਲ ਕੇ ਆਏ ਹੋ ਉਹ ਕਈ ਵਾਰ ਪਿਛਲੇ ਪਿੰਡ 'ਚ ਹੋਰ ਬੋਲੇ ਹੁੰਦੇ ਸੀ ਅਗਲੇ ਪਿੰਡ 'ਚ ਕੁਝ ਹੋਰ ਬੋਲ ਦਿੰਦੇ ਸੀ ਹੁਣ ਨਹੀਂ ਆ ਚੱਲਣਾ ਇਹ ਦੱਸਣਾ ਬੂ ਸਾਫ਼ ਦੱਸੋ ਵੀ ਤੁਸੀਂ ਅੱਤਵਾਦੀਆਂ ਦੇ ਨਾਲ ਉਹ ਜਿਹੜਾ ਅੱਤਵਾਦੀਆਂ ਤੋਂ ਜੋ ਇਹ ਕਹਿ ਰਿਹਾ ਉਹਨਾਂ ਤੋਂ ਤੁਸੀਂ ਡਰਦੇ ਸੀ ਇਹ ਗੱਲ ਸਾਫ਼ ਕਰੋ ਕੌਂਕੇ ਸਾਹਿਬ ਦੀ ਇੱਕ ਵਾਰ ਵੀ ਤੁਸੀਂ ਗੱਲ ਕੀਤੀ 15 ਸਾਲ ਤੁਸੀਂ ਮੁੱਖ ਮੰਤਰੀ ਰਹੇ ਦੱਬ ਕੇ ਰੱਖੀ ਉਹਨਾਂ ਦੀ ਉਹਨਾਂ ਦੀ ਫਾਈਲ ਆ ਜਿਹੜੀ ਕਿਉਂਕਿ ਸੱਚ ਆ ਭੁੰਦਰ ਸਾਹਿਬ ਬੋਲ ਰਹੇ ਆ ਧੰਨਵਾਦ